ਲਓ ਬਾਈ, ਆਪਾਂ ਮਿੱਤਰ ਕੋਲੇ ਆਏ ਆ ਚੋਰਮਾਰ ਹਰਿਆਣੇ ਦੇ ਵਿੱਚ, ਤੇ ਬਾਈ ਦੀ ਆਪਾਂ ਕਿਸਮਤ ਬਦਲਣ ਲੱਗੇ ਆ, ਠੀਕ ਆ। ਬਾਈ ਆ ਗਵਾਰੀ ਗੂਰੀ ਮਜਬੂਰੀ ਨੂੰ ਲਾਈ ਜਾਂਦਾ, ਵਿੱਚ ਘਾਹ ਖੜਾ ਤੇ ਵਾਹਣ ਬਹੁਤ ਭਾਰੇ ਆ, ਪਰ ਪਾਣੀ ਨਰਮ ਆ। ਪਾਣੀ ਕਿੰਨਾ? 4-5 ਨੰਬਰ ਆ। ਤੇ ਕਈ ਭਰਾ ਕਹਿੰਦੇ ਆ ਬਈ ਇਹ ਲਾਉਣਾ ਕਿਵੇਂ ਆ, ਲੇਬਰ ਕਿੱਥੋਂ ਮਿਲੂਗੀ? ਕੁਛ ਨਹੀਂ ਕਰਨਾ ਵੀਰੇ, ਸੌਖਾ ਹੀ ਕੰਮ ਹੈ। ਆਹ ਟਰੇ ਦੇ ਵਿੱਚੋਂ ਥੱਲੇ ਉਂਗਲ ਮਾਰਨੀ ਆ, ਠੀਕ ਆ, ਸਫੈਦਾ ਬਾਹਰ ਆ ਜਾਣਾ ਕਲੋਨ। ਤੇ ਬਾਈ ਆਹ ਦੇਖ ਲੈ ਬਾਈ, ਕੁਛ ਨਹੀਂ ਕਰਨਾ, ਇਹ ਰੰਬੀ ਲੈ ਲੈਣੀ ਹੈ।
ਬਸ ਆਹੀ ਕੰਮ ਆ।
ਚਲੋ ਆਹ ਤਾਂ ਤੁਸੀਂ ਕਹੀ ਨਾਲ ਪੋਲਾ ਕਰਤਾ, ਠੀਕ ਹੈ।
ਆਹ ਤਾਂ ਆਪਣਾ ਕੇ ਬਿਲਕੁਲ।
ਤੇ ਆਹ ਚੀਜ਼ ਕਰਨੀ ਹੈ ਬਸ, ਜਿਹੜੀ ਇਹਦੀ ਕਲਮ ਹੈ ਇਹ ਮਿੱਟੀ 'ਚ ਹੋਵੇ।
ਅੱਛਾ, ਬਸ ਲੱਗ ਗਿਆ।
ਬਸ ਲੱਗ ਗਿਆ, ਕੋਈ ਲੇਬਰ ਦੀ ਲੋੜ ਨਹੀਂ ਇਹ 'ਚ।
ਠੀਕ ਆ।
ਤੇ ਰੰਬੀ ਦੇ ਨਾਲ ਹੀ ਲਾਉਣਾ, ਕੋਈ ਤੁਹਾਨੂੰ ਵਾਂਸ ਬੋਕੀ ਚੱਕਣ ਦੀ, ਕੋਈ ਵਰਮਾ, ਕੋਈ ਬੰਦੇ ਕਰਨ ਦੀ ਲੋੜ ਨਹੀਂ।
ਇਹਦਾ ਹੁਣ ਆਪਾਂ ਪਾਣੀ ਪੂਣੀ ਜਿਵੇਂ ਇਹ 'ਚ ਫਿਰ ਕਦੋਂ?
ਬਾਈ ਨੂੰ ਇੱਕ ਵਾਰੀ ਪਾਣੀ ਪਾ ਦੇਣਾ ਤੇ 10 ਦਿਨਾਂ ਨੂੰ ਪਾਣੀ ਪਾ ਦੇਣਾ।
ਠੀਕ ਆ। ਅੱਜ ਪਾ ਕੇ ਦੱਸ ਦੇਣਾ ਨੂੰ।
10 ਦਿਨਾਂ ਨੂੰ ਇਹ ਜਦੋਂ ਚੱਲ ਪਿਆ, ਮਹੀਨੇ 2 ਮਹੀਨਿਆਂ ਦਾ ਹੋ ਗਿਆ, ਫਿਰ ਮਹੀਨੇ ਤੋਂ 2-2 ਮਹੀਨਿਆਂ ਤੋਂ ਕੋਈ ਇਹ ਜ਼ਿਆਦਾ ਪਾਣੀ ਨਹੀਂ, 15 ਪਾਣੀ ਲਊਗਾ ਇਹ।
ਹਾਂ,
ਤੇ ਨਾਲੇ ਤੇਰੀ ਇੱਥੇ ਫਸਲ ਵੀ ਹੋਊਗੀ, ਤੇਰੇ ਹਲ ਵੀ ਟੱਪਣਗੇ, ਕੋਈ ਰੰਬਾ ਨਹੀਂ ਟੁੱਟਣਾ, ਇਹਦੀ ਫੁੱਟ 1.5 ਫੁੱਟ ਜੜ ਹੋਣੀ ਹੈ।
ਠੀਕ ਆ, ਠੀਕ ਆ। ਅੱਛਾ, ਜਿਹੜਾ ਆਪਾਂ ਤਣੇ।
ਪਰ ਇਹਨੂੰ ਸਾਲ ਬਾਅਦ ਮਿੱਟੀ ਲਾ ਦਿਆ ਕਰੀ ਨਾਲ ਮੁੱਢ ਦੇ, 2 ਮਿੱਟੀਆਂ 3 ਮਿੱਟੀਆਂ ਜ਼ਰੂਰੀ ਆ ਬਈ।
ਠੀਕ ਆ, ਠੀਕ, ਮੁੱਢ ਨਾਲ।
ਇਹ ਤੇਰੀ ਕਿਸਮਤ ਬਦਲਤੀ ਅੱਜ ਤੋਂ, ਠੀਕ ਹੈ।
ਵਧੀਆ ਗੱਲ ਆ ਯਾਰ, ਸਹੀ ਆ।
ਸਾਰੇ ਵਾਹਣ 'ਚ ਹੀ ਲਾਉਣਾ ਤੇਰੇ ਮੈਂ,
ਨਹੀਂ, ਜਿਵੇਂ ਆਪਾਂ ਦੂਜੇ ਦਰਖਤਾਂ ਦੇ ਤਣੇ ਲੈ ਜਾਂਦੇ ਆ, ਉਹ ਚੀਜ਼ ਹੈ ਨਹੀਂ ਹੈ।
ਉਹ ਹੈ ਨਹੀਂਗਾ ਇਹ, ਇਹਦੇ ਨਾਲ ਦੀ ਹਲ ਟੱਪੂਗਾ ਤੇਰਾ, ਫੁੱਟ 1.5 ਫੁੱਟ ਜਾਲਾ ਹੋਣਾ, ਕੋਈ ਮੇਨ ਜੜ ਨਹੀਂ ਹੋਣੀ, ਉਹ ਨਹੀਂ ਹਲ ਵਿੰਗੇ ਹੋਈ ਜਾਣਗੇ, ਜਾਂ ਜਦੋਂ ਪਟਾਤਾ ਉਦੋਂ ਬਾਅਦ JCB ਸੱਦਣੀ ਪਊਗੀ।
ਠੀਕ ਆ, ਠੀਕ,
ਇਹ ਕੁਛ ਨਹੀਂ ਕਰਨਾ ਬਾਈ, 4-4 ਫੁੱਟ ਤੇ ਲਾ ਦੇ, ਜਿਵੇਂ ਆ ਹੁਣ ਤੂੰ ਆਪਦੇ ਹੱਥੀਂ ਲਾ ਕੇ ਦਿਖਾ ਮੈਨੂੰ, ਇਹ ਐਂ ਕੱਢ ਲੈਣੇ, ਠੀਕ ਹੈ।
ਠੀਕ ਆ। ਲਿਆ। ਹਾਂ, ਇਹ ਤਾਂ ਮੈਂ ਸਿੱਖ ਗਿਆ ਸੀ ਇੰਨਾ ਕੁ ਤਾਂ।
ਬਸ ਹਾਂ,
ਤੇ ਬਈ ਇਹ ਕਿੰਨਾ ਕੁ ਟਾਈਮ ਟੂਮ ਰੱਖਣਾ?
ਆ ਕਈ ਵੀ ਤੂੰ ਗਲਤ ਚੱਕੀ ਫਿਰਦਾ, ਰੰਬੀ ਲੈਣੀ ਆ, ਰੰਬੀ ਨਾਲ ਹੀ ਬਾ।
ਹਾਂ, ਇਹਦਾ ਹੱਥ 'ਚ ਹੀ ਬਸ ਜਿਹੜਾ ਆਪਾਂ ਗੁੱਡ ਪਾਉਣੇ ਆਏ।
ਹਾਂ, ਇਹ ਸੌਖਾ ਹੀ ਹੈ ਤੇ ਸਿੱਧਾ ਇਹਨੇ ਚੱਲ ਪੈਣਾ, ਕੋਈ ਬਿਮਾਰੀ ਨਹੀਂ, ਕੁਛ ਨਹੀਂ ਇਹਨੂੰ।
ਸਹੀ ਗੱਲ ਆ ਫਿਰ ਇਹ ਵੀ।
ਤੇ 2-3 ਮਹੀਨਿਆਂ ਤੋਂ ਬਾਅਦ ਇਹਨੂੰ ਸਿਉਂਖ ਵੀ ਕੁਛ ਨਹੀਂ ਕਰ ਸਕਦੀ, ਹੋਰ ਡੂੰਘਾ ਕਰ ਲਾ ਥੋੜਾ।
ਅੱਛਾ, ਜਿਵੇਂ ਸਿਉਂਕ ਤੋਂ ਫਿਰ ਆਪਾਂ ਬਈ ਕਿਵੇਂ, ਜੇ ਮਾੜਾ ਮੋਟਾ ਆਪਾਂ ਪਾਉਣਾ ਤਾਂ ਕਲੋਰੋ ਕਲਾਰੋ ਮਾੜੀ ਮੋਟੀ ਜਾਂ?
ਕਲੋਰੋ ਦੂਜੇ ਪਾਣੀ ਤੇ ਪਾਉਣੀ ਆ ਬਈ, ਬਾਕੀ ਇਹਨੂੰ ਪੈਂਦੀ ਨਹੀਂ ਸਿਉਂਖ, ਬਹੁਤ ਬੇਸ਼ਰਮ ਬੂਟਾ ਇਹ।
ਅੱਛਾ, ਠੀਕ ਆ।
ਹਾਂ ਬਾਈ, ਐ ਮਿੱਟੀ ਆ ਕਲਮ ਇਹਦੀ ਲੁਕੋ ਦਿਓ ਬਸ। ਆਹ ਦੋ ਚੀਜ਼ਾਂ ਬਾਈ।
ਬਸ।
ਇਹ ਬਾਈ ਤੁਸੀਂ ਆਪਦੀ ਵੀ ਬਈ ਕਿਸਮਤ ਬਦਲੋ, ਆਪਦੇ ਜਵਾਕਾਂ ਦੀ। ਕੋਈ ਕੈਂਸਰ ਨਹੀਂ ਕਰਦਾ ਕੋਈ ਬਾਈ ਇਹ, ਆਪਣੇ ਮੰਨ ਲਓ ਤੁਹਾਡਾ ਪਾਣੀ ਡੂੰਘਾ ਨਹੀਂ ਕਰਦਾ ਬਾਈ ਇਹ, ਠੀਕ ਹੈ।
ਬਿਲਕੁਲ ਬਈ, ਠੀਕ ਆ।
ਕਈ ਕਹਿੰਦਾ ਖੁਸ਼ਕ ਕਰ ਦਿੰਦਾ, ਤੇ ਇੱਥੇ ਵਿੱਚ ਵੀ ਆ ਤੈਨੂੰ ਮੈਂ ਗਵਾਰੀ ਗੂਰੀ ਹੁੰਦੀ ਦਿਖਾਊਂਗਾ ਬਾਈ।
ਅੱਛਾ, ਉਹ ਕਹਿੰਦੀਆਂ ਹੀ ਗੱਲਾਂ ਵੀ ਐਂ ਪਾਣੀ ਫਸਲ ਮਾਰੂ।
4-4 ਫੁੱਟ ਤੇ ਲਾ ਦੀ ਬਾਈ, ਆ ਚੱਕ ਆਪਦਾ।
ਠੀਕ ਆ। ਜਿਵੇਂ ਆਪਣੀ ਫਸਲ ਮੰਨ ਲਓ ਇਹਦੇ ਕੋਲੇ ਬੀਜਾਂਗੇ ਤਾਂ ਕੋਈ ਉਹ ਨਹੀਂ ਚੱਕਰ ਹੋਊਗੀ।
ਕੁਛ ਵੀ ਨਹੀਂ ਬਾਈ, ਕੋਈ ਇੱਕ ਡੱਕਾ ਵੀ ਫਸਲ ਮਰ ਗਈ ਮੈਂ ਬੈਠਾ। ਇਹ ਵੈਰਾਈਟੀ ਲਿਆ ਕੇ ਦਿੱਤੀ ਜਿਹੜੇ ਤੇਰੇ ਪਾਣੀ ਤੇ ਹੋ ਜੂ।
ਠੀਕ ਆ, ਵਧੀਆ ਚੀਜ਼ ਆ ਯਾਰ।
ਪਾਣੀ ਕਿੰਨੇ ਨੰਬਰ ਆਪਣਾ?
ਠੀਕ ਆ। ਪਾਣੀ ਆਪਣਾ 3-4 ਨੰਬਰ।
4 ਨੰਬਰ ਹੈ, 5 ਨੰਬਰ ਤਾਂ ਵੀ ਹੋ ਜਾਂਦਾ ਇਹ।
ਹਾਂ, ਐਂ ਤਾਂ ਨਹਿਰ ਨੂਰ ਵਾਲਾ ਵੀ ਆ ਜਾਂਦਾ ਵਿੱਚ।
ਫੇਰ ਤਾਂ ਬਈ ਇਹ ਘਿਓ ਵਾਂਗੂ ਵਧੂਗਾ, ਠੀਕ ਹੈ।
ਅੱਛਾ, ਫਿਰ ਪਤਾ ਕਰਨਾ ਜਿਵੇਂ ਕੋਈ ਤੁਸੀਂ ਫਿਰ ਤੁਹਾਡੇ ਕੋਲੇ ਫੋਨ ਕਰਨ ਫੋਨ ਬਾਈ?
ਬਾ ਜਿਹੜੇ ਹੋਰ ਭਰਾ ਨੇ ਲਾਉਣਾ, ਆਪਣੀ Brar Nursery ਪਿੰਡ Bhallaiana Bathinda Muktsar road ਤੇ ਹੈ ਬਈ, ਠੀਕ ਹੈ।
ਅੱਛਾ,
ਕਹਿ ਕੇ ਜਮਾ ਪੱਕਾ ਬਿੱਲ ਦੇਵਾਂਗੇ, ਜਿਹੜਾ ਵੈਰਾਈਟੀ ਕਹਿਤੀ ਉਹ ਦੇਵਾਂਗੇ, ਨਕਲ ਤੋਂ ਬਚੋ, ਨਕਲ ਬਹੁਤ ਆਈ ਜਾਂਦੀ ਹੈ ਤੇ ਪਰ ਆਪਾਂ ਜ਼ਿਮੀਂਦਾਰ ਭਰਾ, ਜ਼ਿਮੀਂਦਾਰ ਨੂੰ ਆਪਦਾ ਮਾਰੂਗਾ, ਛਾਵੇਂ ਸਿੱਟੂਗਾ, ਠੀਕ ਹੈ।
ਉਹ ਹੀ ਮਿਲੂਗੀ। ਆ ਵੀ ਚੱਕਰ ਆ ਨਾ ਸਾਡੇ। ਹਾਂ, ਬਿਲਕੁਲ ਬਈ, ਆਹ ਤਾਂ ਗੱਲ ਹੈਗੀ ਆ।
ਜਿਹੜੇ ਹੋਰ ਯੂਪੀ ਬਿਹਾਰ ਦੀਆਂ ਦੇ ਆਪਾਂ ਬਹੁਤ ਭਾਵੇਂ ਨਿੰਬੂ ਲਾਉਣਾ, ਭਾਵੇਂ ਕੋਈ ਬੂਟਾ ਲਾਉਣਾ, ਆਪਦੇ ਬੰਦੇ ਤੇ।
ਹਾਂ।